Tattoo ਵਾਲੀ ਦੁਕਾਨ ਦੇ ਉੱਤੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਦਿਨ ਦਿਹਾੜੇ ਕੁਝ ਅਣਪਛਾਤਿਆਂ ਦੇ ਵੱਲੋਂ ਦੁਕਾਨ ਦੇ ਵਿੱਚ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਫਿਰੋਜ਼ਪੁਰ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਫਿਰੋਜ਼ਪੁਰ ਦੇ ਅੰਦਰ ਮੱਖੂ ਗੇਟ ਦੇ ਕੋਲ ਇਹ ਵੱਡੀ ਘਟਨਾ ਵਾਪਰੀ ਹੈ। Tattoo ਬਣਵਾਉਣ ਵਾਲੀ ਦੁਕਾਨ ਦੇ ਅੰਦਰ ਕੁਝ ਅਣਪਛਾਤੇ ਨੌਜਵਾਨ ਵੜ ਜਾਂਦੇ ਨੇ ਅਤੇ ਫਿਰ Tattoo ਬਣਵਾਉਣ ਆਏ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੰਦੇ ਨੇ। ਜਾਣਕਾਰੀ ਅਨੁਸਾਰ ਦੁਪਹਿਰ ਨੂੰ ਇਹ ਅਣਪਛਾਤੇ ਨੌਜਵਾਨ ਦੁਕਾਨ ਦੇ ਅੰਦਰ ਵੜ ਗਏ ਅਤੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਆਸ਼ੂ ਮੋਂਗਾ ਇਸ ਨੌਜਵਾਨ ਦਾ ਨਾਮ ਸੀ, ਜਿਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਫਿਲਹਾਲ ਅਜੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਆਖਿਰਕਾਰ ਇਹ ਕਤਲ ਕਿਉਂ ਕੀਤਾ ਗਿਆ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਲਗਾਤਾਰ ਹੀ ਕੀਤੀ ਜਾ ਰਹੀ ਹੈ। ਤਾਂ Tattoo ਬਣਵਾਉਣ ਵਾਲੀ ਦੁਕਾਨ ਦੇ ਉੱਤੇ ਇਹ ਵੱਡੀ ਘਟਨਾ ਵਾਪਰੀ ਹੈ। ਜਾਣਕਾਰੀ ਦਿੰਦਿਆਂ ਹੋਇਆਂ ਜੋ Tattoo ਦੀ ਦੁਕਾਨ ਚਲਾਉਂਦਾ ਹੈ ਨੌਜਵਾਨ, ਉਸ ਦਾ ਕਹਿਣਾ ਸੀ ਕਿ ਕੁਝ ਅਣਪਛਾਤੇ ਨੌਜਵਾਨ ਦਿਨ ਦਿਹਾੜੇ ਉਸ ਦੀ ਦੁਕਾਨ ਦੇ ਵਿੱਚ ਆਏ, ਪਹਿਲਾਂ ਉਸ ਨੂੰ ਗਲ ਦੇ ਨਾਲ ਫੜ ਲਿਆ ਤੇ ਉਸ ਨੂੰ ਦੁਕਾਨ ਤੋਂ ਬਾਹਰ ਕੱਢ ਦਿੱਤਾ ਤੇ ਜਿਵੇਂ ਹੀ ਉਹ ਬਾਹਰ ਜਾ ਕੇ ਲੋਕਾਂ ਕੋਲੋਂ ਮਦਦ ਮੰਗਣ ਲੱਗਾ, ਇੰਨੇ ਨੂੰ ਪਿੱਛੋਂ ਗੋਲੀਆਂ ਚੱਲਣ ਦੀਆਂ ਆਵਾਜ਼ਾਂ ਆਈਆਂ ਅਤੇ ਫਿਰ ਜਦੋਂ ਉਸਨੇ ਜਾ ਕੇ ਦੇਖਿਆ ਤਾਂ ਨੌਜਵਾਨ ਹੇਠਾਂ ਡਿੱਗਿਆ ਹੋਇਆ ਸੀ ਤੇ ਖੂਨ ਦੇ ਨਾਲ ਲੱਥਪੱਥ ਸੀ। ਨੌਜਵਾਨ ਦਾ ਕਹਿਣਾ ਹੈ ਕਿ ਮੈਨੂੰ ਤਾਂ ਅਜੇ ਦਸ ਪੰਦਰਾਂ ਦਿਨ ਹੀ ਹੋਏ ਨੇ, ਪਹਿਲਾਂ ਮੈਂ ਚੰਡੀਗੜ੍ਹ ਦੇ ਵਿੱਚ ਕੰਮ ਕਰਦਾ ਸੀ, ਹੁਣ ਮੈਂ ਆਪਣਾ ਨਵਾਂ ਕੰਮ ਖੋਲ੍ਹਿਆ ਹੈ ਤੇ ਇੱਥੇ ਇਹ ਨੌਜਵਾਨ Tattoo ਬਣਵਾਉਣ ਆਇਆ ਸੀ, ਪਰ ਇਸ ਦੇ ਮਗਰ ਹੀ ਕੁਝ ਅਣਪਛਾਤੇ ਨੌਜਵਾਨ ਆਏ ਤੇ ਇਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਆਸ਼ੂ ਮੋਗਾ ਹੈਗਾ, ਪੁੱਤਰ ਭੂਸ਼ਣ ਕੁਮਾਰ, ਜਿਹੜਾ ਹੈਗਾ ਬਲੋਚਾਂ ਦੀ ਗਲੀ ਦੇ ਵਿੱਚ ਰਹਿਣ ਵਾਲਾ ਹੈਗਾ। ਇਹ ਇੱਥੇ ਆਇਆ ਸੀ। ਪਹਿਲੇ ਦੋ ਬੰਦੇ ਕੋਈ ਦੁਕਾਨ ਤੇ ਕੋਈ ਹੋਰ ਆਏ ਹੋਏ ਸੀ, ਉਸ ਤੋਂ ਬਾਅਦ ਇਹ ਆਇਆ। ਇਹਨਾਂ ਦੀ ਆਪਸ ਵਿੱਚ ਕੀ ਗੱਲਬਾਤ ਹੋਈ ਹੈ, ਇਹ ਅਜੇ ਕਲੀਅਰ ਨਹੀਂ ਹੋਇਆ ਤੇ ਉਹ ਕਿਸੇ ਬੰਦੇ ਵੱਲੋਂ ਇਹਦੇ ਜਿਹੜੇ ਹੈਗੇ ਗੋਲੀ ਮਾਰੀ ਗਈ ਹੈ ਤੇ ਮੌਕੇ ਤੇ ਸਪੌਟ ਤੇ ਡੈਥ ਹੋਈ ਹੈ। ਇਹਨੂੰ ਲੈ ਕੇ ਜਾ ਰਹੇ ਹਾਂ ਅਸੀਂ ਹਸਪੀਟਲ, ਫਿਰ ਵੀ ਇਹਨੂੰ ਕੇਅਰ ਪਹਿਲਾਂ ਹਸਪੀਟਲ ਲੈ ਕੇ ਜਾ ਰਹੇ ਹਾਂ, ਉਸ ਤੋਂ ਬਾਅਦ ਤੁਹਾਨੂੰ ਸਟੇਟ ਬਾਅਦ ਚ ਦਵਾਂਗੇ।
ਸਰ, ਆਮਨੇ ਸਾਹਮਣੇ ਗੋਲੀਆਂ ਚੱਲੀਆਂ ਜੀ, ਆਮਨੇ ਸਾਹਮਣੇ ਗੋਲੀਆਂ। ਕੋਈ ਗੈਂਗ
ਇਹ ਇਹ ਅਜੇ ਆਏ ਆ ਮੌਕੇ ਤੇ, ਸਾਨੂੰ ਪਹਿਲੇ ਇਨਵੈਸਟੀਗੇਸ਼ਨ ਕਰ ਲੈਣ ਦਿਓ, ਫਿਰ ਅਸੀਂ ਤੁਹਾਨੂੰ ਡਿਟੇਲ ਦੇ ਦਾਂਗੇ, ਡਿਟੇਲ ਦੇ ਦਾਂਗੇ, ਇਨਵੈਸਟੀਗੇਸ਼ਨ ਕਰ ਲੈਣ ਦਿਓ ਪਹਿਲੇ।
ਸਰ, ਕਿੰਨੇ ਬੰਦੇ ਦੀ ਡੈਥ ਹੋਈ ਹੈ, ਕਿੰਨੇ ਇੰਜਰਡ ਕਿੰਨੇ ਹੋਏ ਆ ਸਰ?
ਇੱਕੋ ਹੀ, ਇੱਕੋ ਹੀ ਹੈ। ਅਜੇ ਫਿਲਹਾਲ ਕੋਈ ਨਹੀਂ, ਇੱਕੋ ਹੀ ਹੈ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਉਹ ਹੁੰਦਾ ਇੱਕੋ ਹੀ ਹੈ ਜੀ। ਉਹ ਉਹ ਵੀ ਦੋ ਬੰਦੇ ਸੀ, ਦੋ ਤਿੰਨ ਬੰਦੇ ਸੀ।
ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ
ਨੂੰ ਬਾਹਰ ਖਿੱਚਿਆ ਤੇ ਉਹਨਾਂ ਨੇ ਇੱਕ ਦੂਜੇ ਨਾਲ ਹਫੜਾ ਦਫੜੀ ਕੀਤਾ। ਜਦੋਂ ਰੌਲਾ ਰੂਲਾ ਪਾਇਆ ਤੇ ਮੈਂ ਬਾਹਰ ਨੂੰ ਭੱਜ ਗਿਆ ਬਾਹਰ ਨੂੰ, ਤੇ ਪਿੱਛੋਂ ਆਵਾਜ਼ਾਂ ਹੀ ਆਈਆਂ ਗੋਲੀਆਂ ਦੀਆਂ। ਬਾਕੀ
ਜਿੰਦੇ ਗੋਲੀ ਲੱਗੀ ਆ, ਉਹ ਬੰਦਾ ਕੌਣ ਆ?
ਪਤਾ ਨਹੀਂ ਭਾਜੀ, ਮੈਨੂੰ ਸੱਚੀ ਕੋਈ ਨਹੀਂ ਜਾਣਦਾ। ਮੈਂ ਤਾਂ ਅਜੇ ਦਸ ਦਿਨ ਹੋਏ ਕੰਮ ਖੋਲ੍ਹੇ।
ਇੱਥੇ ਕੰਮ ਕੰਮ ਕਰਾਉਣ ਲਈ ਆਇਆ ਸੀਗਾ?
ਭਾਜੀ, ਉਹ ਇਹ ਬਾਅਦ ਚੋਂ ਆਏ ਨੇ ਜਿਨ੍ਹਾਂ ਦੇ ਗੋਲੀ ਵੱਜੀ ਹੈ।
ਇਹ ਕਿਹੜੀ ਜਗ੍ਹਾ ਤੇ?
ਇਹ ਉਹਨਾਂ ਦੇ ਮਗਰ ਆਏ ਸੀ ਜਿਹੜੇ ਮੁੰਡੇ ਆਏ ਸੀਗੇ ਪਹਿਲਾਂ।
ਇਹ ਕਿਹੜੀ ਜਗ੍ਹਾ ਤੇ ਕਿੱਥੇ ਗੋਲੀ ਚੱਲੀ ਹੈ?
ਭਾਜੀ, ਪਤਾ ਹੀ ਨਹੀਂ, ਮੈਂ ਬਾਹਰ ਹੀ, ਉਹਨਾਂ ਨੇ ਮੈਨੂੰ ਪਹਿਲਾਂ ਗਲਮੇ ਤੋਂ ਫੜ ਕੇ ਬਾਹਰ ਕੱਢਿਆ ਸਭ ਤੋਂ ਪਹਿਲਾਂ।
ਨਹੀਂ, ਇਹ ਦੁਕਾਨ ਕਿਹੜੀ ਹੈ, ਕਿੱਥੇ ਆ ਦੁਕਾਨ ਇਹ?
ਦੁਕਾਨ ਮੱਖੂ ਗੇਟ ਭਾਜੀ।
ਠੀਕ ਹੈ, ਤੁਸੀਂ ਇੱਥੇ?
ਮੈਂ ਇੱਥੇ ਭਾਜੀ ਦਸ ਪੰਦਰਾਂ ਦਿਨ ਹੀ ਹੋਏ ਦੁਕਾਨ ਖੋਲੀ ਨੂੰ ਆਪਣਾ ਜੀ।
ਅੱਛਾ, ਤੁਹਾਨੂੰ ਦੁਕਾਨ।
ਆਪਾਂ ਦਸ ਪੰਦਰਾਂ ਦਿਨ ਪਹਿਲਾਂ ਮੇਰਾ ਚੰਡੀਗੜ੍ਹ ਕੰਮ ਸੀਗਾ ਭਾਜੀ।
ਇਹ ਬੰਦਾ ਉਹਨਾਂ ਉਹਨਾਂ ਦੇ ਨਾਲ ਦਾ ਹੀ ਹੈ ਜਿਹੜੇ?
ਇਹ ਭਾਜੀ, ਇਹ ਬੰਦੇ ਬਾਅਦ ਚੋਂ ਆਏ ਨੇ, ਉਹਨਾਂ ਦੇ ਮਗਰ ਆਏ ਨੇ ਬਾਅਦ 'ਚ।
ਜਿਹਨੇ ਗੋਲੀ ਵੱਜੀ ਇਹ ਕੌਣ ਹੈ?
ਭਾਜੀ, ਮੈਨੂੰ ਨਹੀਂ ਪਤਾ, ਇਹ ਬੰਦੇ ਉਹ ਨੇ ਜਿਹੜੇ ਮਗਰੋਂ ਆਏ ਸੀਗੇ।
ਕੀ ਨਾਮ ਤੁਹਾਡਾ?